ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ vlog ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਆ ਜਿਹੜਾ ਉਹ ਸ਼ਨੀਵਾਰ ਆ ਤੇ 23 ਅਗਸਤ। ਟਾਈਮ ਆ ਜਿਹੜਾ ਉਹ 3:30 ਦਾ ਟਾਈਮ ਹੋ ਗਿਆ ਹੋਣਾ। ਬੱਚੇ ਜਿਹੜੇ ਉਹ ਸਕੂਲ ਤੋਂ ਆ ਗਏ ਆ ਤੇ ਅੱਜ ਬੱਚਿਆਂ ਨੇ ਜਿਹੜਾ ਉਹ ਸਕੂਲ ਦਾ ਕੰਮ ਆ ਜਿਹੜਾ ਉਹ ਨਹੀਂ ਕੀਤਾ। ਇਹਨਾਂ ਨੇ ਬੈਗ ਹੀ ਨਹੀਂ ਖੋਲ੍ਹੇ ਅੱਜ ਆ ਕੇ, ਕਿਉਂਕਿ ਕੱਲ੍ਹ ਨੂੰ ਛੁੱਟੀ ਆ, ਕਿਉਂਕਿ ਕੱਲ੍ਹ ਨੂੰ ਐਤਵਾਰ ਆ ਤੇ ਅੱਜ ਬੱਚਿਆਂ ਨੇ ਬੈਗ ਹੀ ਨਹੀਂ ਖੋਲ੍ਹੇ ਆ ਕੇ ਵੀ ਅਸੀਂ ਜਿਹੜਾ ਸਕੂਲ ਦਾ ਕੰਮ ਆ, ਹੋਮਵਰਕ ਆ ਜਿਹੜਾ ਉਹ ਕੱਲ੍ਹ ਨੂੰ ਕਰਨਾ।
ਹਰਿੰਦਰ ਨੂੰ ਵੈਸੇ ਮੈਂ ਹੋਮਵਰਕ ਕਰਵਾਉਣੀ ਹੁੰਨੀ ਆ ਤੇ ਉਹਨੇ ਵੀ ਅੱਜ ਕਹਿਤਾ ਵੀ ਮੰਮੀ ਕੱਲ੍ਹ ਨੂੰ ਛੁੱਟੀ ਆ ਤੇ ਮੈਂ ਕੱਲ੍ਹ ਨੂੰ ਹੋਮਵਰਕ ਕਰੂੰਗਾ, ਅੱਜ ਮੈਂ ਨਹੀਂ ਕਰਨਾ ਕੰਮ। ਤੇ ਉਹ ਹੁਣ ਖੇਡ ਰਿਹਾ। ਅੱਜ ਬਾਹਰ ਦਾ ਮੌਸਮ ਆ ਜਿਹੜਾ ਉਹ ਬਹੁਤ ਵਧੀਆ, ਹਵਾ ਚੱਲ ਰਹੀ ਆ ਤੇ ਧੁੱਪ ਵੀ ਨਹੀਂ ਹੈਗੀ।
ਮੌਸਮ ਆ ਜਿਹੜਾ ਉਹ ਬਹੁਤ ਸੋਹਣਾ ਹੋਇਆ ਵਿਆ ਵੀ ਜਿਵੇਂ ਮੀਂਹ ਹੁਣ ਵੀ ਆਊਗਾ, ਹੁਣ ਵੀ ਆਊਗਾ। ਸਵੇਰ ਦਾ ਹੀ ਇਸ ਤਰ੍ਹਾਂ ਦਾ ਮੌਸਮ ਅੱਜ। ਹਵਾ ਜਿਹੜੀ ਆ ਬਹੁਤ ਸੋਹਣੀ ਚੱਲਦੀ ਆ ਤੇ ਆਪਾਂ ਇੱਥੇ ਬਾਹਰ ਆ ਕੇ ਬੈਠੇ ਆ, 10 ਕੁ ਮਿੰਟ ਵੀ ਬਾਹਰ ਹਵਾ ਲੈ ਕੇ ਆਈਏ, ਕਿਉਂਕਿ ਅੰਦਰ ਆਪਾਂ ਸਾਰਾ ਦਿਨ ਆਪਦੇ ਜਿਹੜੇ ਕੰਮ ਧੰਦੇ ਆ ਉਹ ਕਰਦੇ ਰਹਿੰਦੇ ਆ, ਅੰਦਰ ਹੀ ਬੈਠੇ ਰਹਿੰਦੇ ਆ ਤੇ ਜਿਹੜਾ ਬਾਹਰ ਆ ਉਹ ਬਹੁਤ ਘੱਟ ਨਿਕਲਿਆ ਜਾਂਦਾ। ਵੈਸੇ ਧੁੱਪ ਹੁੰਦੀ ਅੱਗੇ ਤਾਂ, ਪਰ ਅੱਜ ਜਿਹੜਾ ਮੌਸਮ ਆ ਉਹ ਬਹੁਤ ਠੰਡਾ ਤੇ ਬਹੁਤ ਵਧੀਆ ਮੌਸਮ ਆ ਤੇ ਅਸੀਂ ਇੱਥੇ ਬਾਹਰ ਆ ਕੇ ਬੈਠ ਗਏ ਆ। ਆਪਦੇ ਘਰ ਦੇ ਬਾਹਰ ਹੀ ਇੱਥੇ ਅਸੀਂ ਬੈਠੇ ਆ।
ਖੇਤਾਂ ਦੀ ਇੱਕ ਇਹ ਵੀ ਮੌਜ ਆ ਵੀ ਆਪਣਾ ਘਰ ਆ ਜਿਹੜਾ ਖੇਤਾਂ 'ਚ ਆ ਤੇ ਵੀ ਆਪਾਂ ਨੂੰ ਪਿੰਡ 'ਚ ਆਪਾਂ ਇਸ ਤਰ੍ਹਾਂ ਬਹਿ ਨਹੀਂ ਸਕਦੇ ਬਾਹਰ ਨਿਕਲ ਕੇ। ਅਸੀਂ ਐਵੇਂ ਵੀ ਮਤਲਬ ਬਾਹਰ ਗੇੜਾ ਵੀ ਲਾ ਲਈਦਾ, ਬੈਠ ਵੀ ਜਾਈਦਾ। ਇਹ ਖੇਤਾਂ ਦੀ ਇੱਕ ਵਧੀਆ ਗੱਲ ਆ, ਮੌਜ ਆ ਇਹ ਖੇਤਾਂ ਦੀ ਵੀ ਆਪਾਂ ਬਾਹਰ ਹਵਾ ਲੈਣ ਵਾਸਤੇ ਘਰੋਂ ਬਾਹਰ ਨਿਕਲ ਸਕਦੇ ਹਾਂ, ਬੈਠ ਸਕਦੇ ਹਾਂ।
ਪਿੰਡਾਂ ਦੇ ਵਿੱਚ ਜਿਹੜੀ ਐਵੇਂ ਦੀ ਹਵਾ ਵੀ ਨਹੀਂ ਲੱਗਦੀ, ਕਿਉਂਕਿ ਜਗ੍ਹਾ ਵੀ ਭੀੜੀ ਹੁੰਦੀ ਆ। ਘਰ ਆ ਜਿਹੜੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਭੀੜੇ ਹੀ ਹੁੰਦੇ ਆ, ਜਗ੍ਹਾ ਥੋੜ੍ਹੀ ਹੁੰਦੀ ਆ ਤੇ ਇਸ ਤਰ੍ਹਾਂ ਦੀ ਹਵਾ ਜਿਹੜੀ ਆ ਇਹ ਖੇਤਾਂ ਦੇ ਵਿੱਚ ਹੀ ਆਉਂਦੀ ਆ। ਹਵਾ ਤਾਂ ਜਿਹੜੀ ਇੰਨੀ ਵਧੀਆ ਆਉਂਦੀ ਆ, ਪਿੰਡਾਂ ਦੇ ਵਿੱਚ ਜਿਹੜੀ ਹਵਾ ਨਹੀਂ ਆਉਂਦੀ ਗੀ ਤੇ ਜਿਹੜੀ ਗਰਮੀ ਆ ਉਹ ਜ਼ਿਆਦਾ ਲੱਗਦੀ ਆ ਪਿੰਡ ਦੇ ਵਿੱਚ ਤਾਂ।
ਇੱਕ ਸਾਡਾ ਆਪਣਾ ਘਰ ਖੇਤਾਂ 'ਚ ਹੋਣ ਕਰਕੇ ਜਿਹੜਾ ਰਾਹ ਪਈ ਆ, ਇਹ ਸਿਰਫ ਆਪਣੇ ਘਰਾਂ ਨੂੰ ਹੀ ਆਉਂਦਾ। ਇੱਧਰ ਕੋਈ ਹੋਰ ਬਾਹਲੀ ਆਉਣੀ ਜਾਣੀ ਕਿਸੇ ਦੀ ਹੈ ਨਹੀਂ ਗੀ। ਸੋ ਇਸੇ ਲਈ ਆਪਾਂ ਬਾਹਰ ਆ ਜਾਈਦਾ, ਹਵਾ ਲੈ ਲਈਦੀ ਆ। ਇੱਧਰ ਸਾਡਾ ਹਰਿੰਦਰ ਵੇਖੋ, ਇਹ ਅੱਜ ਇਹਨੇ ਬੈਗ ਤਾਂ ਖੋਲ੍ਹਿਆ ਨਹੀਂ ਤੇ ਗੇੜੇ ਆ ਸਾਈਕਲ ਤੇ, ਕਦੇ ਉੱਧਰ ਨੂੰ ਕੱਢ ਲਏ, ਕਦੇ ਉੱਧਰ ਨੂੰ। ਬੱਚਿਆਂ ਨੂੰ ਵੀ ਵੈਸੇ ਮੌਜ ਹੁੰਦੀ ਆ, ਆਪਦੇ ਰਾਹ ਤੇ ਕੋਈ ਡਰ ਵੀ ਨਹੀਂ ਗਾ। ਪਿੰਡ 'ਚ ਬੱਚੇ ਐ ਖੁੱਲ੍ਹ ਕੇ ਖੇਡ ਵੀ ਨਹੀਂ ਸਕਦੇ ਗੇ ਤੇ ਖੇਤਾਂ 'ਚ ਮਤਲਬ ਆਪਣਾ ਰਾਹ, ਇੱਥੇ ਕੋਈ ਡਰ ਨਹੀਂ ਵੀ ਕੋਈ ਆ ਜਾਊਗਾ ਜਾਂ ਕਿਸੇ ਦੀ ਬਾਹਲੀ ਆਉਣੀ ਜਾਣੀ ਆ। ਸੋ ਇਸੇ ਲਈ ਬੱਚੇ ਖੁੱਲ੍ਹ ਕੇ ਖੇਡ ਲੈਂਦੇ ਆ ਇੱਥੇ।
ਇਹ ਬਸ ਸਾਡੇ ਇੱਧਰ ਇੱਕ ਘਰ ਸਾਡੇ ਤੋਂ ਅੱਗੇ ਆ ਤੇ ਇਹ ਸਾਡਾ ਘਰ ਹੈ। ਜ਼ਿਆਦਾਤਰ ਬਸ ਇੱਥੋਂ ਤੱਕ ਹੀ ਰਾਹ ਆ ਇਹ, ਕੋਈ ਜ਼ਿਆਦਾ ਇੱਥੇ ਆਵਾਜਾਈ ਨਹੀਂ ਹੈਗੀ ਇਸ ਰਾਹ ਦੇ ਉੱਤੇ। ਇਸ ਲਈ ਬੱਚੇ ਜਿਹੜੇ ਵਧੀਆ ਖੇਡ ਲੈਂਦੇ ਆ।
ਬਾਕੀ ਸਿਰੇ ਅੱਜ ਬਹੁਤ ਹਵਾ ਵਗਦੀ ਕਰਕੇ ਵਧੀਆ ਲੱਗਦਾ। ਬਾਕੀ ਸਿਰੇ ਸਾਰੇ ਪਾਸੇ ਹਰਾ ਹਰਾ ਝੋਨਾ ਦਿਸ ਰਿਹਾ।
ਹਰੇ ਵਾਹੀ ਹੈ ਜਿਹੜੀ, ਚਾਰੇ ਪਾਸੇ ਹਰਿਆਲੀ ਦਿਸਦੀ ਆ ਖੇਤਾਂ ਦੇ ਵਿੱਚ। ਇਹ ਵਧੀਆ ਹੁੰਦਾ ਖੇਤਾਂ ਦੇ ਵਿੱਚ। ਸੁਬਾਹ ਵੀ ਜਿਵੇਂ ਆਪਾਂ ਉੱਠ ਕੇ ਦੇਖਦੇ ਆ, ਸਾਰੇ ਪਾਸੇ ਆਪਾਂ ਨੂੰ ਵਧੀਆ ਇਹ ਹਰਾ ਹਰਾ ਹੀ ਸਾਰਾ ਕੁਝ ਦਿਸਦਾ ਵਧੀਆ। ਤੇ ਇਸ ਵੇਲੇ ਵੀ ਹੁਣ ਕਿੰਨਾ ਵਧੀਆ ਲੱਗਦਾ ਇਹ, ਜਦੋਂ ਖੇਤਾਂ ਦੇ ਵਿੱਚ ਫਸਲ ਹੁੰਦੀ ਆ ਉਦੋਂ।
ਇੱਕ ਅੱਜ ਮੌਸਮ ਵਧੀਆ ਨਾ, ਧੁੱਪ ਬਿਲਕੁਲ ਨਹੀਂ ਹੈਗੀ ਗੀ ਤੇ ਫਿਰ ਬੱਦਲ ਹੋਈ ਪਏ ਆ। ਪਹਿਲਾਂ ਸਾਡੇ ਕੱਲ ਮੀਂਹ ਨਹੀਂ ਪਿਆ ਆਪਣੇ, ਹਨਾ?
ਨਹੀਂ।
ਕੱਲ ਨਹੀਂ ਮੀਂਹ ਪਿਆ, ਪਹਿਲਾਂ 2 ਦਿਨ ਸਾਡੇ ਮੀਂਹ ਪੈਂਦਾ ਰਿਹਾ। 2 ਦਿਨ ਤਾਂ ਸਾਨੂੰ ਮੀਂਹ ਨੇ ਸਾਡੇ ਨਾਲ ਲੁਕਣ ਮੀਚੀ ਖੇਡੀ ਆ, ਪਤਾ ਹੀ ਨਹੀਂ ਲੱਗਦਾ ਸੀ ਕਦੋਂ ਮੀਂਹ ਆ ਜਾਂਦਾ ਸੀਗਾ।
ਪਰਸੋਂ ਥੋੜਾ ਜਿਹਾ ਮੀਂਹ ਆਇਆ ਤੇ ਪਰਸੋਂ ਥੋੜਾ ਜਿਹਾ ਆਇਆ ਸੀ।
ਥੋੜਾ ਸੀ, ਹਾਂ,
ਹਾਂ, ਪਰਸੋਂ ਸ਼ਾਮ ਨੂੰ ਜਿਹੜਾ ਮੀਂਹ ਉਹ ਥੋੜਾ ਜਿਹਾ ਹੀ ਆਇਆ ਸੀ ਤੇ ਉਸ ਤੋਂ ਪਹਿਲਾਂ 3 ਦਿਨ ਹੋ ਗਏ, ਉਸ ਦਿਨ ਤਾਂ ਬਹੁਤ ਜ਼ਿਆਦਾ ਹੀ ਮੀਂਹ ਸੀ।
ਬਹੁਤ ਜ਼ਿਆਦਾ ਮੀਂਹ ਸੀਗਾ।
2 ਘੰਟੇ ਤਾਂ ਪੂਰਾ ਜ਼ੋਰ ਦਾ ਹੀ ਮੀਂਹ ਪਿਆ। ਅੱਜ ਵੀ ਸ਼ਾਇਦ ਕਿਤੇ ਤਾਂ ਮੀਂਹ ਪੈਂਦਾ ਹੀ ਹੋਊਗਾ, ਪਰ ਸਾਡੇ ਮੀਂਹ ਨਹੀਂ ਆਇਆ। ਸਾਡੇ ਜਿਹੜਾ ਮੌਸਮ ਆ ਉਹ ਕਾਫੀ ਜ਼ਿਆਦਾ ਵਧੀਆ ਅੱਜ।
ਸਾਡੇ ਨਹੀਂ ਆਇਆ, ਪਰ ਬੱਦਲਵਾਈ ਹੋਈ ਪਈ ਆ। ਫੇਰ ਮੌਸਮ ਬਹੁਤ ਸੋਹਣਾ ਹੋਇਆ ਪਿਆ, ਬਹੁਤ ਜ਼ਿਆਦਾ ਵਧੀਆ ਹਵਾ ਆਉਂਦੀ ਹੈ ਇੱਥੇ ਰਾਹ ਤੇ। ਤੇ ਦੀਦੀ ਉੱਧਰ ਵਰਕ ਕਰ ਰਹੇ ਸੀਗੇ, ਅੰਦਰ ਬੈਠੇ ਸੀਗੇ। ਮੈਂ ਵੀ ਅੱਜ ਫਿਰ ਹਰਿੰਦਰ ਨੂੰ ਕੰਮ ਨਹੀਂ ਕਰਾਇਆ, ਫ੍ਰੀ ਸੀਗੀ, ਤੇ ਮੈਂ ਕਿਹਾ ਚਲੋ ਆਪਾਂ ਬਾਹਰ ਗੇੜਾ ਲਾ ਕੇ ਆਉਂਦੇ ਆ ਵੀ ਇਸ ਵੇਲੇ ਹਵਾ ਵਗਦੀ ਸੋਹਣੀ ਲੱਗਦੀ ਆ। ਦੀਦੀ ਵੀ ਅੰਦਰ ਬੈਠੇ ਬੈਠੇ ਹੋ ਜਾਂਦੇ ਆ, ਇਹ ਵਰਕ ਕਰੀ ਜਾਂਦੇ ਸੀ ਸੂਟ ਤੇ, ਜਿਹੜਾ ਆਪਾਂ ਤੁਹਾਨੂੰ ਕੱਲ ਦਿਖਾਇਆ ਸੀ ਵੀਡੀਓ 'ਚ, ਦੀਦੀ ਨੇ ਸੂਟ ਛਾਪਿਆ ਸੀਗਾ ਘਰੇ। ਅੱਜ ਉਸ ਸੂਟ ਤੇ ਦੀਦੀ ਵਰਕ ਕਰ ਰਹੇ ਸੀਗੇ ਤੇ ਮੈਂ ਕਿਹਾ ਚਲੋ ਆਪਾਂ ਗੇੜਾ ਕੱਢ ਕੇ ਆਉਂਦੇ ਆ ਬਾਹਰ। ਕਿੰਨੀ ਜ਼ਿਆਦਾ ਹਵਾ ਵਗਦੀ ਦੇਖੋ ਇੱਧਰ। ਚਲੋ ਆਪਾਂ ਦੀਦੀ ਦਾ ਸੂਟ ਦਿਖਾਉਂਦੇ ਆ ਤੁਹਾਨੂੰ, ਜਿਹਦੇ ਤੇ ਦੀਦੀ ਵਰਕ ਕਰ ਰਹੇ ਆ। ਓ ਸਬਜ਼ੀ ਆਈ ਵੀ ਹੈ, ਸਕੂਟਰੀ ਦੀ ਡਿੱਗੀ ਖੋਲੀ ਦੇ ਵਿੱਚੋਂ ਨਿਕਲੀ ਸਬਜ਼ੀ। ਹਾਂ ਵੇ, ਖਾਣ ਨੂੰ ਵੀ ਨਿਕਲਿਆ। ਦਮਨ ਦੀ ਖੁਰਾਕ, ਮੂੰਗਫਲੀ ਨਾਲ ਛੋਲੇ, ਜਿਮ ਵਾਲਿਆਂ ਦੀ ਖੁਰਾਕ ਆ।
ਚਲੋ ਆਓ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਮੈਂ ਪਹਿਲਾਂ ਵੀ ਇੱਥੇ ਬੈਠੀ ਸੂਟ ਕੱਢ ਰਹੀ ਸੀ ਵਿੱਚੋਂ, ਆਪਾਂ 10 ਮਿੰਟ ਬਾਹਰ ਜਾ ਆਏ ਆ, ਬਾਹਰ ਦੀ ਹਵਾ ਜਿਹੜੀ ਉਹ ਆਪਾਂ ਲੈ ਆਏ ਆ। ਆਹ ਦੇਖੋ, ਜਿਹੜਾ ਆਪਾਂ ਸੂਟ ਕੱਲ ਛਾਪਿਆ ਸੀ, ਉਹਦੀ ਇੱਕ ਸਾਈਡ ਆ ਜਿਹੜੀ ਉਹ ਆਪਾਂ ਬਣਾ ਲਈ ਆ। ਕੱਲ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀ, ਉਹਦੀ ਇੱਕ ਸਾਈਡ ਆ ਜਿਹੜੀ ਉਹ ਆਪਾਂ ਤਿਆਰ ਕਰ ਲਈ ਆ ਅੱਜ ਦਿਨੇ ਦਿਨੇ ਲੱਗ ਕੇ। ਹੁਣ ਦੂਸਰੀ ਸਾਈਡ ਆ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ। ਆਹ ਦੇਖੋ ਇੱਧਰ ਇਸ ਤਰ੍ਹਾਂ ਆਪਾਂ ਪੱਤੀ ਭਰਦੇ ਆ ਇਹ।
ਇੱਥੋਂ ਬਸ ਇੱਧਰ ਸਿਰੇ ਤੇ ਕੱਢੀ ਜਾਣਾ ਇਹ। ਇੱਧਰ ਸੈਂਟਰ 'ਚ ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡਣੀ ਆ, ਕਿਉਂਕਿ ਇਹਦੇ ਵਿੱਚ ਆਪਾਂ ਇਹ ਲਾ ਰਹੇ ਹਾਂ ਬਾਅਦ 'ਚ। ਇਹਨੂੰ ਸਰਾਈਆਂ ਬੋਲਦੇ ਆ, ਸਰਾਈਆਂ। ਇਹ ਦੇਖੋ, ਇਹ ਲਾਈਆਂ ਇਹਨਾਂ ਦੇ ਪੱਤੀਆਂ ਦੇ ਬਾਅਦ ਵਿੱਚ ਸੈਂਟਰ ਦੇ ਵਿੱਚ ਆਪਾਂ, ਇਸੇ ਲਈ ਇੱਥੇ ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡਣੀ ਆ। ਜਗ੍ਹਾ ਛੱਡ ਕੇ ਆਪਾਂ ਫੇਰ ਇਹ ਜਿਹੜੀ ਆ ਉਹ ਪੱਤੀ ਆ ਜਿਹੜੀ ਉਹ ਵਿੱਚੋਂ ਭਰਨੀ ਆ। ਇਸ ਤਰ੍ਹਾਂ ਇਹ ਪੱਤੀ ਹੈ ਜਿਹੜੀ ਆਪਣੀ ਬਣ ਜੂਗੀ। ਆਹ ਦੇਖੋ, ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ ਜਿਹੜੀ ਉਹ ਛੱਡੀ ਹੋਈ ਆ ਵੀ ਜਿਹੜੀਆਂ ਸਰਾਈਆਂ ਉਹ ਵਿੱਚ ਲੱਗ ਜਾਣ। ਇਹ ਜਦੋਂ ਆਪਾਂ ਸ਼ੁਰੂ ਕਰਨੀ ਆ ਪੱਤੀ, ਉਦੋਂ ਆਪਾਂ ਇੱਥੋਂ ਸ਼ੁਰੂ ਕਰਨੀ ਆ ਸਿਰੇ ਤੋਂ। ਆਹ ਦੇਖੋ, ਇੱਥੋਂ ਬਿਲਕੁਲ ਸਿਰੇ ਤੋਂ ਸ਼ੁਰੂ ਕਰਕੇ ਪੱਤੀ, ਫਿਰ ਇੱਥੇ ਅੱਧ ਆ ਜਿੱਥੇ ਪੱਤੀ ਦਾ, ਉੱਥੇ ਆਪਾਂ ਕੱਢ ਲੈਣੀ ਆ। ਇੱਧਰ ਐਂ ਕੱਢੀ ਜਾਣੀ ਆ ਬਸ ਇਹ। ਆਹ ਦੇਖੋ, ਇੱਕ ਟਾਂਕਾ ਬਣ ਗਿਆ। ਹੁਣ ਇਹਨੂੰ ਅੱਧੀ ਨੂੰ ਆਪਾਂ ਪਹਿਲਾਂ ਭਰਾਂਗੇ, ਅੱਧੀ ਨੂੰ ਬਾਅਦ 'ਚ ਭਰਾਂਗੇ। ਇਸ ਤਰ੍ਹਾਂ ਐਂ ਕੱਢ ਕੱਢ ਕੇ ਨਾਲ ਨਾਲ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਛੱਡ ਕੇ ਇਹ ਆਪਾਂ ਸੂਈ ਕੱਢੀ ਜਾਣੀ ਹੈ ਤੇ ਜਿਹੜੀ ਇਹ ਆਪਣੀ ਅੱਧੀ ਪੱਤੀ ਹੈ ਜਿਹੜੀ ਉਹ ਭਰੀ ਜਾਊਗੀ, ਅੱਧੀ ਫੇਰ ਆਪਾਂ ਉੱਧਰਲੀ ਸਾਈਡ ਤੋਂ ਭਰਾਂਗੇ। ਇਹ ਅੱਧੀ ਪੱਤੀ ਆ ਦੇਖੋ ਆਪਾਂ ਭਰ ਲਈ ਆ, ਹੁਣ ਅੱਧੀ ਆਪਾਂ ਇਸ ਸਾਈਡ ਤੋਂ ਭਰ ਲਾਂਗੇ। ਇਸ ਤਰ੍ਹਾਂ ਹੀ ਆਪਣੀ ਜਿਹੜੀ ਸਾਰੀ ਪੱਤੀ ਆ ਇਹ ਤਿਆਰ ਹੋ ਜਾਊਗੀ ਬਸ। ਇਸ ਤਰ੍ਹਾਂ ਦੀਆਂ ਜੇ ਤੁਸੀਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ, ਕੋਈ ਸਿਲਾਈ ਵਾਲੀਆਂ ਚਾਹੇ ਕਢਾਈ ਵਾਲੀਆਂ, ਉਹ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਫਿਰ ਆਪਾਂ ਤੁਹਾਨੂੰ ਜਿਹੜਾ ਇਹ ਫੁੱਲ ਵੀਡੀਓ ਦੇ ਦਾਂਗੇ, ਫੁੱਲ ਵਲੌਗ ਆ ਜਿਹੜਾ ਉਹ ਸਿਲਾਈ ਵਾਲਾ, ਕੋਈ ਕਢਾਈ ਵਾਲਾ, ਕਟਿੰਗ ਵਾਲਾ, ਕੋਈ ਵੀ ਤੁਸੀਂ ਦੇਖਣਾ ਚਾਹੁੰਦੇ ਆ ਉਹ ਸਾਨੂੰ ਕਮੈਂਟ ਕਰਕੇ ਦੱਸਿਓ। ਫਿਰ ਆਪਾਂ ਤੁਹਾਨੂੰ ਜਿਹੜਾ ਪੂਰਾ ਵਲੌਗ ਆ ਉਹ ਇਸ ਚੀਜ਼ ਦਾ ਹੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਪੂਰੇ ਇਹ ਟਾਂਕੇ ਆ ਜਿਹੜੇ ਕਿਹੜੇ ਕਿਹੜੇ ਆਪਾਂ ਕਢਾਈ ਕਰਦੇ ਆ, ਕਿਵੇਂ ਆਪਾਂ ਸਿਲਾਈ ਕਰਦੇ ਆ, ਕਿਵੇਂ ਆਪਾਂ ਕਟਿੰਗ ਕਰਦੇ ਆ, ਉਹਦੇ ਬਾਰੇ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ।
ਹਾਂਜੀ, ਆਹ ਵੇਖੋ ਸਾਡਾ ਹਰਮਨ, ਇਹ ਮੋਟਰਸਾਈਕਲ ਚਲਾਉਣਾ ਸਿੱਖ ਰਿਹਾ ਹੁਣ। ਵੈਸੇ ਤਾਂ ਅਸੀਂ ਇਹਨੂੰ ਮੋਟਰਸਾਈਕਲ ਤੇ ਨਹੀਂ ਬੈਠਣ ਦਿੰਦੇ, ਪਰ ਇਹਨੂੰ ਹੁਣ 9th 'ਚ ਹੋ ਗਿਆ, 9ਵੀਂ 'ਚ, ਤੇ ਹੌਲੀ ਹੌਲੀ ਹੁਣ ਵੀ ਆਪਣੀ ਜਿਹੜੀ ਖੇਤਾਂ ਵਾਲੀ ਪਹੀ ਆ ਉਹਦੇ ਤੇ ਮੋਟਰਸਾਈਕਲ ਚਲਾਉਣਾ ਸਿੱਖਦਾ ਇਹ। ਇਹ ਸਾਨੂੰ ਕਹਿ ਦਿੰਦਾ ਵੀ ਮੰਮੀ ਮੇਰੇ ਮਗਰ ਬਹਿ ਜਾਓ, ਮਾਸੀ ਮੇਰੇ ਮਗਰ ਬਹਿ ਜਾਓ, ਮੈਂ ਤੁਹਾਨੂੰ ਵੀ ਮਤਲਬ ਗੇੜਾ ਕਢਵਾਉਣਾ, ਪਰ ਅਸੀਂ ਇਹਦੇ ਮਗਰ ਨਹੀਂ ਬਹਿੰਦੇ ਗੇ, ਸਾਨੂੰ ਡਰ ਲੱਗਦਾ। ਤੇ ਹਰਿੰਦਰ ਜਮਾਂ ਨਹੀਂ ਡਰਦਾ, ਹਰਿੰਦਰ ਇਹਦੇ ਮਗਰ ਬਹਿ ਜਾਂਦਾ। ਅੱਜ ਵੀ ਉਹਨੂੰ ਆਵਾਜ਼ਾਂ ਮਾਰਦਾ ਸੀ ਵੀ ਆ ਜਾ, ਤੈਨੂੰ ਮੈਂ ਗੇੜਾ ਕਢਾ ਕੇ ਲਿਆਉਣਾ। ਹਰਿੰਦਰ ਬੈਠਾ ਨਹੀਂ। ਤੇ ਇਹਨੂੰ ਹਜੇ ਅਸੀਂ ਪੁਰਾਣਾ ਮੋਟਰਸਾਈਕਲ ਦਿੰਨੇ ਆ ਵੀ ਚਲੋ ਤੂੰ ਸਿੱਖ ਲਾ, ਮੋਟਰਸਾਈਕਲ ਚਲਾਉਣਾ ਸਿੱਖਦਾ। ਚਲੋ ਵੈਸੇ ਤਾਂ ਸੌਖਾ ਹੋ ਜਾਂਦਾ, ਜਿਵੇਂ ਅਸੀਂ ਖੇਤਾਂ 'ਚ ਆ, ਬੱਚੇ ਹੌਲੀ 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 ਸਿੱਖ ਜਾਣਗੇ ਤਾਂ।
ਹੁਣ ਤਾਂ ਵਧੀਆ ਚਲਾ ਲੈਂਦਾ, ਪਰ ਸਾਨੂੰ ਡਰ ਲੱਗਦਾ, ਮੈਂ ਤੇ ਦੀਦੀ ਇਹਦੇ ਮਗਰ ਨਹੀਂ ਬਹਿੰਦੀਆਂ। ਇਧਰੋਂ ਬਹੁਤ ਜ਼ਿਆਦਾ ਬੱਦਲ ਚੜ੍ਹਿਆ ਆ। ਅੱਜ ਮੈਨੂੰ ਲੱਗਦਾ ਵੀ ਸਾਡੇ ਫੇਰ ਮੀਂਹ ਆ ਜਾਣਾ। ਉਧਰੋਂ ਹੁਣੇ ਹੁਣੇ ਫੋਨ ਆਇਆ ਵੀ ਪ੍ਰਾਹੁਣੇ ਆ ਰਹੇ ਆ। 3:45 ਦਾ ਟਾਈਮ ਹੋ ਗਿਆ ਤੇ ਥੋੜੀ ਥੋੜੀ ਹਲਕੀ ਹਲਕੀ ਭੂਰ ਆ ਰਹੀ ਆ, ਮੀਂਹ ਆਊਗਾ। ਦੇਖੋ, ਹਰਮਨ ਹੋ ਗਿਆ। ਸੋ ਹਰਮਨ ਗੇੜੇ ਕੱਢ ਰਿਹਾ ਤੇ ਉਧਰੋਂ ਫੋਨ ਆ ਗਿਆ ਵੀ ਪ੍ਰਾਹੁਣੇ ਆ ਰਹੇ ਆ। ਚਲੋ ਆਪਾਂ ਹੁਣ ਕੋਈ ਤਿਆਰੀ ਕਰੀਏ, ਫਿਰ ਉਹਨਾਂ ਦੇ ਆਇਆਂ ਤੋਂ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ। ਆਹ ਵੇਖੋ, ਅੱਜ ਸਾਡੇ ਘਰੇ ਗੈਸਟ ਆਏ ਸੀ। ਜਿਵੇਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਘਰੇ ਗੈਸਟ ਆਉਣੇ ਆ, ਹਨਾ। ਦੀਦੀ ਆਏ ਆ, ਸਾਡੇ ਨਨਾਣ, ਚਾਚਾ ਜੀ ਦੀ ਬੇਟੀ, ਇਹ ਉਹਨਾਂ ਦਾ ਬੇਟਾ। ਤੇਜਵੀਰ, ਸਾਰਿਆਂ ਨੂੰ ਬਾਏ ਕਰ ਦੇ, ਬਾਏ ਕਰ ਦੇ ਉੱਥੇ ਸਾਰਿਆਂ ਨੂੰ ਫੋਨ ਤੇ ਕਰੀ, ਬਾਏ ਕਰ ਦੇ ਕਿ ਹੈਲੋ। ਤੇਜਵੀਰ, ਹੈਲੋ ਕਰ ਦੇ ਸਾਰਿਆਂ ਨੂੰ। ਆ ਇੱਧਰ ਫੋਨ ਤੇ ਹੈਲੋ ਕਰ ਦੇ ਸਾਰਿਆਂ ਨੂੰ। ਇਹ ਦੀਦੀ ਦਾ ਬੇਟਾ, ਉਹਨਾਂ ਦੀ ਇੱਕ ਵੱਡੀ ਬੇਟੀ ਆ ਪਹਿਲਾਂ, ਇਹ ਛੋਟਾ ਬੇਟਾ ਉਹਨਾਂ ਦਾ। ਹਾਂ, ਚੱਲੀਏ? ਨਹੀਂ, ਇਹ ਬਾਈਪਾਸ ਵੇਖਣਾ, ਇਹਨੂੰ ਚੀਜ਼ਾਂ ਚੰਗੀਆਂ ਲੱਗਦੀਆਂ। ਇੱਥੇ ਬਾਹਰ ਖੜਾ ਹੈ, ਬਸ ਬਾਈਪਾਸ ਤੇ ਵੇਖੀ ਜਾਂਦਾ ਵੀ ਕੀ ਲੰਘਦਾ ਕੀ ਜਾਂਦਾ। ਆ ਜਾ, ਆ ਜਾਓ, ਜੂਸ ਪੀਏ, ਆ ਜਾਓ, ਜੂਸ ਪੀਏ। ਹਲੋ, ਆ ਜਾਓ, ਆ ਜਾਓ। ਬਾਏ ਕਰਦੇ ਸਾਰਿਆਂ ਨੂੰ ਫੋਨ ਤੇ, ਸਾਰਿਆਂ ਨੂੰ ਬਾਏ ਕਰਦੇ ਫੋਨ ਤੇ, ਫੋਨ ਵੱਲ ਕਰੀ ਬਾਏ। ਚਲੋ ਆ ਜਾਓ। ਬਾਈ ਆ ਤੇ ਆਹਾ ਉਹ ਕੀ ਆ? ਆਹਾ ਬਾਈ ਬਹੂ ਬਹੂ। ਚਲੋ ਆ ਜਾਓ, ਚਲੋ ਆ ਜਾਓ, ਜੂਸ ਪੀਏ। ਤੇਜਵੀਰ, ਕੀ ਕਰਦਾ? ਕੀ ਕਰਦਾ? ਜੋੜਦਾ? ਕੀ ਜੋੜਦਾ? ਕੀ ਜੋੜਦਾ? ਕੀ ਜੋੜਦਾ? ਚਲੋ ਜੋੜ ਲਓ, ਜੋੜੋ ਇਹਨੂੰ ਫਿਰ।
ਆਹ ਦੇਖੋ ਜੀ, ਸਾਡਾ ਦੋਹਤਾ ਆਇਆ ਹੋਇਆ। ਇਹ ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ। ਦੇਖੋ ਇੱਧਰ ਸਾਡੇ ਚਾਚਾ ਜੀ ਦੀ ਬੇਟੀ ਆਈ ਆ, ਉਹਦਾ ਬੇਟਾ ਆ ਇਹ। ਇਹ 2 ਕੁ ਸਾਲ ਦਾ ਆ ਹਜੇ, ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ ਇਹ। ਹਾਂਜੀ, ਜਿਹੜੇ ਆਪਣੇ ਰਿਸ਼ਤੇਦਾਰਾਂ ਦਾ ਪਹਿਲਾਂ ਸੁਬਾਹ ਫੋਨ ਆਇਆ ਸੀ ਵੀ ਅਸੀਂ ਆਵਾਂਗੇ, ਤੇ ਉਦੋਂ ਉਹਨਾਂ ਨੂੰ ਵੀ ਕੋਈ ਜ਼ਰੂਰੀ ਕੰਮ ਪੈ ਗਿਆ, ਉਹ ਨਹੀਂ ਆਏ। ਫਿਰ ਉਹ ਸ਼ਾਮ ਜੇ ਨੂੰ ਆਏ ਆ, 4 ਕੁ ਵਜੇ ਆਏ ਆ, 4, 4:15 ਦਾ ਟਾਈਮ ਹੀ ਹੋਣਾ ਜਦੋਂ ਉਹ ਆਏ ਆ। ਸਾਡੇ ਚਾਚਾ ਜੀ ਦੀ ਬੇਟੀ ਸੀ ਤੇ ਨਾਲ ਵੀ ਪ੍ਰਾਹੁਣਾ ਸੀ, ਦੋ ਉਹਨਾਂ ਦੇ ਬੱਚੇ ਆਏ ਸੀ ਨਾਲ। ਤੇ ਉਹ ਜਿਹੜੇ ਆਪਣੇ ਰਿਸ਼ਤੇਦਾਰ, ਉਹ ਡੇਢ ਕੁ ਘੰਟਾ ਹੀ ਰੁਕੇ ਆ ਤੇ ਚਲੇ ਗਏ ਆ। ਉਹਨਾਂ ਨੇ ਹੋਰ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਸੀ ਤੇ ਡੇਢ ਕੁ ਘੰਟਾ ਆਪਣੇ ਕੋਲੇ ਬਸ ਰੁਕੇ ਆ। ਉਹਨਾਂ ਨੇ ਠੰਡਾ ਆਪਾਂ ਉਹਨਾਂ ਨੂੰ ਪਿਆ ਤਾ, ਚਾਹ ਪਿਆਤੀ ਹੈ, ਬਸ ਜ਼ਿਆਦਾ ਟਾਈਮ ਉਹ ਆਪਣੇ ਕੋਲੇ ਨਹੀਂ ਰੁਕੇ ਗੇ। ਤੇ ਉਹ ਜਿਹੜੇ ਸਾਡਾ ਚਾਚਾ ਜੀ ਦਾ ਦੋਹਤਾ ਸੀ, ਉਹ 11-12 ਸਾਲ ਬਾਅਦ ਹੋਇਆ। ਚਾਚਾ ਜੀ ਦੀ ਬੇਟੀ ਜਿਹੜੀ, ਉਹਦੀ ਮੈਰਿਜ ਨੂੰ 11-12 ਸਾਲ ਹੋ ਗਏ ਸੀ। ਪਹਿਲਾਂ ਬੇਟੀ ਸੀ ਉਹਦੇ, ਬੇਟੀ ਤੋਂ 11 ਸਾਲ ਉਹ ਘੱਟ ਤੋਂ ਘੱਟ ਵੀ ਛੋਟਾ ਜਿਹੜਾ ਚਾਚਾ ਜੀ ਦਾ ਦੋਹਤਾ। ਬਹੁਤ ਜ਼ਿਆਦਾ ਹੀ ਚਾਅ ਹੋਇਆ ਸੀ ਜਦੋਂ ਉਹ ਹੋਇਆ ਸੀ। ਹੁਣ ਉਹ 2 ਸਾਲਾਂ ਦਾ ਹੋ ਗਿਆ ਤੇ ਹਜੇ ਵੀ ਉਹਦਾ ਸਾਰਿਆਂ ਨੂੰ ਜ਼ਿਆਦਾ ਚਾਅ ਰਹਿੰਦਾ ਵੀ ਆਊਗਾ। ਤੇਜਵੀਰ ਆ ਉਹਦਾ ਨਾਂ ਤੇ ਬਹੁਤ ਹੀ ਪਿਆਰਾ ਜਿਹਾ ਆ ਉਹ। ਤੇ ਉਹਦੇ ਤੇ ਪਰ ਵਿਚਾਰੇ ਤੇ ਜਿਹੜੀ ਜ਼ਹਿਮਤ ਆ ਬਹੁਤ ਜ਼ਿਆਦਾ ਆਈ ਆ, ਆਪਰੇਸ਼ਨ ਹੋਏ ਆ ਉਹਦੇ, ਪਰ ਪਰਮਾਤਮਾ ਨੇ ਹੱਥ ਦੇ ਕੇ ਰੱਖਿਆ ਉਸ ਬੱਚੇ ਨੂੰ। ਇੰਨੇ ਟਾਈਮ ਬਾਅਦ ਜਿਵੇਂ ਦਿੱਤਾ ਸੀ ਪਰਮਾਤਮਾ ਨੇ ਤੇ ਉਹਨੂੰ ਹੱਥ ਦੇ ਕੇ ਰੱਖਿਆ। ਜਿਹੜਾ ਵੀ ਖਰਚਾ ਵੀ ਕਾਫੀ ਜ਼ਿਆਦਾ ਹੋਇਆ, ਪੈਸਾ ਕਾਫੀ ਲੱਗਿਆ, ਤੇ ਪਰ ਵੀ ਬਹੁਤ ਸੋਹਣਾ ਬੱਚਾ ਤੇ ਬਹੁਤ ਪਿਆਰਾ ਜਿਹਾ ਬੱਚਾ, ਤੇ ਪਰਮਾਤਮਾ ਉਹਦੀ ਜਿਹੜੀ ਉਮਰ ਆ ਉਹ ਲੰਬੀ ਕਰੇ। ਬਹੁਤ ਹੀ ਜ਼ਿਆਦਾ ਚਾਅ ਹੁੰਦਾ ਸਾਰਿਆਂ ਨੂੰ ਉਸ ਬੱਚੇ ਦਾ। ਸਾਨੂੰ ਵੀ ਬਹੁਤ ਜ਼ਿਆਦਾ ਚਾਅ ਹੁੰਦਾ ਵੀ ਉਹਨੂੰ ਅਸੀਂ ਦੇਖੀਏ ਵੀ ਉਹ ਕਿੱਡਾ ਕੁ ਹੋ ਗਿਆ, ਕਿਵੇਂ ਉਹ ਸ਼ਰਾਰਤਾਂ ਕਰਦਾ, ਕਿਵੇਂ ਉਹ ਬੋਲਦਾ। ਤੇ ਪਰਮਾਤਮਾ ਇਹੋ ਜਿਹੀ ਖੁਸ਼ੀ ਹੈ ਜਿਹੜੀ ਉਹ ਹਰੇਕ ਨੂੰ ਦੇਵੇ। ਜਿਹੜਾ ਪੁੱਤ ਆ, ਧੀ ਆ, ਪਰਮਾਤਮਾ ਹਰੇਕ ਨੂੰ ਦੇਵੇ। ਇਸ ਖੁਸ਼ੀ ਤੋਂ ਕੋਈ ਵੀ ਜਿਹੜਾ ਉਹ ਵਾਂਝਾ ਨਾ ਰਵੇ। ਹਰੇਕ ਭੈਣ ਦੇ ਜਿਹੜਾ ਉਹ ਭਰਾ ਹੋਣਾ ਜ਼ਰੂਰੀ ਆ। ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਜਦੋਂ ਇਹ ਬੱਚਾ ਹੋਇਆ ਸੀਗਾ। ਤੇ ਉਹ ਆਪਣੇ ਰਿਸ਼ਤੇਦਾਰ ਆ ਜਿਹੜੇ ਉਹ ਚਲੇ ਗਏ ਆ, ਬਸ ਆਪਣੇ ਫੇਰ ਉਹੀ ਕੰਮ ਧੰਦੇ ਆ ਜਿਹੜੇ ਉਹ ਚੱਲਦੇ ਹੀ ਰਹਿਣੇ ਆ। ਟੋਟਲ ਆਪਾਂ ਸਾਰਾ ਕੰਮ ਆ ਜਿਹੜਾ ਸ਼ਾਮ ਦਾ ਉਹ ਕਰ ਲਿਆ। ਬਸ ਹੁਣ ਰੋਟੀ ਦੀ ਤਿਆਰੀ ਆ, ਰੋਟੀ ਇਕੱਲੀ ਜਿਹੜੀ ਬਣਾਉਣੀ ਆ, ਬਾਕੀ ਸਾਰੇ ਕੰਮ ਆ ਜਿਹੜੇ ਸ਼ਾਮ ਦੇ ਉਹ ਆਪਣੇ ਹੋ ਗਏ ਆ।
ਤੇ ਇਹਦੇ ਨਾਲ ਹੀ ਆਪਾਂ ਵੀਡੀਓ the we and ਕਰਦੇ ਹਾਂ। ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਸਾਰਿਆਂ ਦਾ।